ਵਜ਼ੀਰ ਖਾਨ ਦਾ ਸਰਹਿੰਦ ਹੈ, ਡਰਿਓ ਨਾ। ਤੁਹਾਨੂੰ ਡਰਾਉਣਗੇ, ਧਮਕਾਉਣਗੇ, ਤੁਹਾਨੂੰ ਕਹਿਣਗੇ ਤੁਹਾਡੇ ਪਿਤਾ ਨੂੰ ਅਸੀਂ ਮਾਰ ਦਿੱਤਾ। ਇਹਨਾਂ ਦੀ ਤਾਕਤ ਨਹੀਂ ਹੈ ਇਹ ਤੁਹਾਡੇ ਪਿਤਾ ਨੂੰ ਮਾਰ ਸਕਣ। ਪੁੱਤ ਡਰਿਓ ਨਾ, ਵਜ਼ੀਰ ਖਾਨ ਦੇ ਅੱਗੇ ਕਦੇ ਸਿਰ ਨਾ ਝੁਕਾਇਓ। ਜੇ ਤੁਸੀਂ ਵਜ਼ੀਰ ਖਾਨ ਦੇ ਅੱਗੇ ਸਿਰ ਝੁਕਾਤਾ, ਤੁਹਾਡੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰ ਝੁਕ ਜਾਣਾ। ਦੋਵਾਂ ਸਾਹਿਬਜ਼ਾਦਿਆਂ ਨੂੰ ਮਾਂ ਗੁਜਰੀ ਨੇ ਅੰਦਰੋਂ ਤਿਆਰ ਕਰਕੇ ਦ੍ਰਿੜ ਕਰ ਦਿੱਤਾ। ਦਿਨ ਚੜ੍ਹਿਆ, ਸਿਪਾਹੀ ਆਏ। ਉਹਨਾਂ ਕਿਹਾ, ਮਾਤਾ ਜੀ, ਤੁਹਾਡੇ ਸਾਹਿਬਜ਼ਾਦਿਆਂ ਨੂੰ, ਪੋਤਿਆਂ ਨੂੰ ਕਚਹਿਰੀ ਵਿੱਚ ਸੱਦਿਆ। ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਚਲੇ ਗਏ। ਮਾਂ ਗੁਜਰੀ ਨੇ ਮੋਹਰਿਓਂ ਪਿਆਰ ਨਾਲ ਜਵਾਬ ਦੇ ਕੇ ਕਿਹਾ, ਵੇ ਕਾਕਾ, ਕਚਹਿਰੀ ਵਿੱਚ ਲੈ ਕੇ ਜਾਣਾ, ਮੈਨੂੰ ਲੈ ਕੇ ਜਾਓ। ਜੇ ਕੋਈ ਸਵਾਲ ਪੁੱਛਣਾ ਮੇਰੇ ਤੋਂ ਪੁੱਛੋ, ਜੇ ਕੋਈ ਸਵਾਲ ਜਵਾਬ ਕਰਨੇ ਨੇ ਮੇਰੇ ਤੋਂ ਕਰੋ। ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਹਾਂ, ਸਵਾਲ ਪੁੱਛਣਾ ਮੇਰੇ ਤੋਂ ਪੁੱਛੋ। ਆ 7-9 ਸਾਲ ਦੇ ਬੱਚਿਆਂ ਤੋਂ ਕੀ ਪੁੱਛਣਾ? ਇਹ ਤਾਂ ਮਾਸੂਮ ਬੱਚੇ ਨੇ, ਅਯਾਨ ਜਿੰਦਾ ਨੇ, ਖੇਡਣ ਦੀਆਂ ਉਮਰਾਂ ਨੇ, ਇਹਨਾਂ ਦੀਆਂ ਉਮਰਾਂ ਕਚਹਿਰੀ ਵਿੱਚ ਜਾਣ ਦੀਆਂ ਨਹੀਂ। ਤੁਸੀਂ ਇਹਨਾਂ ਤੋਂ ਕੀ ਪੁੱਛਣਾ? ਸਿਪਾਹੀਆਂ ਕਿਹਾ, ਮਾਤਾ ਸਾਨੂੰ ਹੁਕਮ ਹੈ, ਸਿਰਫ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੂੰ ਲੈ ਕੇ ਆਉਣਾ, ਸਾਹਿਬਜ਼ਾਦਿਆਂ ਨੂੰ ਲਿਆਉਣਾ, ਇਹ ਹੁਕਮ ਹੈ। ਮਾਤਾ ਗੁਜਰੀ ਤੋਰਨ ਲੱਗਿਆਂ ਮਸਤਕ ਚੁੰਮ ਕੇ ਅਰਦਾਸ ਕਰਕੇ ਕਹਿੰਦੀ, ਜਾਓ ਵੇ ਪੁੱਤਿਓ, ਸਿਰ ਨਾ ਝੁਕਾਇਓ ਪੁੱਤ। ਜਦੋਂ ਪੌੜੀਆਂ ਤੋਂ ਠੰਡੇ ਬੁਰਜ ਤੋਂ ਲਾਹੁਣ ਲੱਗੇ ਨਾ, ਕਹਿੰਦੇ ਮਾਤਾ ਗੁਜਰੀ ਨੇ ਅਰਦਾਸ ਕੀਤੀ, ਹੇ ਗੁਰੂ ਤੇਗ ਬਹਾਦਰ ਸਾਹਿਬ, ਤੁਹਾਡੇ ਛੋਟੇ ਛੋਟੇ ਪੋਤੇ ਨੇ, ਖੇਡਣ ਦੀਆਂ ਉਮਰਾਂ, ਮਾਸੂਮ ਬੱਚੇ, ਕਚਹਿਰੀਆਂ 'ਚ ਜਾਣ ਦੀ ਉਮਰ ਨਹੀਂ ਹੈ। ਵਜ਼ੀਰ ਖਾਂ ਦੀ ਕਚਹਿਰੀ ਚੱਲੇ ਨੇ, ਗੁਰੂ ਤੇਗ ਬਹਾਦਰ ਸਾਹਿਬ ਲਾਜ ਰੱਖਿਓ, ਤੁਹਾਡੇ ਪੋਤੇ ਜਿੱਤ ਕੇ ਵਾਪਸ ਆਉਣ। ਮਾਂ ਗੁਜਰੀ ਨੇ ਕਿਹਾ, ਤੁਹਾਡੇ ਪੋਤੇ ਜਿੱਤ ਕੇ ਵਾਪਸ ਆਉਣ। ਅਰਦਾਸ ਕਰਕੇ ਤੋਰਿਆ, ਮਸਤਕ ਚੁੰਮ ਕੇ ਚਲੇ ਗਏ। ਜਦੋਂ ਦੋਵੇਂ ਸਾਹਿਬਜ਼ਾਦੇ ਕਚਹਿਰੀ 'ਚ ਵੜੇ ਨਾ, ਕਹਿੰਦੇ ਜਾਂਦਿਆਂ ਸਾਰ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਬਾਹਾਂ ਉੱਪਰ ਕਰਕੇ ਉੱਚੀ ਆਵਾਜ਼ 'ਚ ਕਿਹਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਤੇ ਪੂਰੀ ਸਭਾ ਵਿੱਚ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਸਾਲ ਦੇ, 7 ਸਾਲ ਦੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੀ ਤਿੱਖੀ ਆਵਾਜ਼ ਦੀ ਫਤਿਹ ਸੁਣ ਕੇ ਸਾਰੀ ਕਚਹਿਰੀ ਦੇ ਅਹਿਲਕਾਰਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਇੱਕ ਵਿਦਵਾਨ ਲਿਖਦਾ, ਕਹਿੰਦਾ ਕੋਲ ਖੜੇ ਕਾਜੀ ਦੇ ਹੱਥੋਂ ਮਾਲਾ ਡਿੱਗ ਪਈ। ਉਹ ਹੈਰਾਨ ਹੋ ਕੇ ਕਹਿੰਦਾ, ਯਾ ਅੱਲਾ, ਇੰਨੇ ਛੋਟੇ ਬੱਚੇ, ਇੰਨੇ ਬੁਲੰਦ ਹੌਸਲੇ, ਦੁਸ਼ਮਣ ਦੀ ਕਚਹਿਰੀ ਵਿੱਚ ਵੀ ਇੰਨਾ ਹੌਸਲਾ, ਇੰਨੇ ਛੋਟੇ ਬੱਚੇ, ਇੰਨੇ ਬੁਲੰਦ ਹੌਸਲੇ। ਤੇ ਵਿਦਵਾਨ ਲਿਖਦਾ, ਕਹਿੰਦਾ ਦਾਤਾ ਜਾਂਦਿਆਂ ਭਰੇ ਦਰਬਾਰ ਅੰਦਰ, ਸਾਹਿਬਜ਼ਾਦਿਆਂ ਫਤਿਹ ਗਜਾ ਦਿੱਤੀ, ਸਤਿ ਸ਼੍ਰੀ ਅਕਾਲ ਦਾ ਮਾਰ ਨਾਰਾ, ਤਸਵੀਂ ਕਾਜੀ ਦੇ ਹੱਥੋਂ ਛਡਾ ਦਿੱਤੀ। ਤਸਵੀਂ ਕਹਿੰਦੇ ਮਾਲਾ ਨੂੰ, ਕਾਜੀ ਹੱਥੋਂ ਤਸਵੀਂ ਛੁੱਟ ਗਈ, ਮਾਲਾ ਡਿੱਗੀ ਤੇ ਉਹ ਕਹਿੰਦਾ, ਯਾ ਅੱਲਾ, ਇੰਨੇ ਛੋਟੇ ਬੱਚੇ, ਇੰਨੇ ਬੁਲੰਦ ਹੌਸਲੇ। ਵਜ਼ੀਰ ਖਾਂ ਗੁੱਸੇ 'ਚ ਬੋਲਿਆ, ਓਏ ਬੱਚਿਓ, ਇਹ ਤੁਹਾਡੇ ਪਿਓ ਦਾ ਆਨੰਦਪੁਰ ਸਾਹਿਬ ਨਹੀਂ, ਸਿਰ ਝੁਕਾ ਕੇ ਸਜਦਾ ਕਰੋ, ਨਹੀਂ ਤੇ ਕਤਲ ਕਰ ਦਿੱਤੇ ਜਾਓ। ਦੋਵਾਂ ਸਾਹਿਬਜ਼ਾਦਿਆਂ ਨੇ ਧੌਣਾਂ ਅਕੜਾ ਲਈਆਂ। ਕੋਲ ਖਲੋਤਾ ਅਹਿਲਕਾਰ ਫਿਰ ਕਹਿੰਦਾ, ਓ ਸਾਹਿਬਜ਼ਾਦਿਓ, ਜੇ ਚਾਹੁੰਦੇ ਹੋ ਤੁਹਾਡੀ ਜਾਨ ਬਚ ਜਾਏ, ਸਿਰ ਝੁਕਾ ਕੇ ਸਜਦਾ ਕਰੋ ਨਵਾਬ ਸਾਹਿਬ ਨੂੰ। ਦੋਵਾਂ ਸਾਹਿਬਜ਼ਾਦਿਆਂ ਸਿਰ ਨਹੀਂ ਝੁਕਾਇਆ, ਧੌਣਾਂ ਤੇ ਛਾਤੀ ਅਕੜਾ ਕੇ ਖਲੋ ਗਏ। ਉਹਨਾਂ ਦੀ ਆਕੜ ਵੇਖ ਕੇ, ਅਣਖ ਵੇਖ ਕੇ ਹੈਰਾਨ ਹੋ ਗਏ ਤੇ ਵਜ਼ੀਰ ਖਾਂ ਝੂਠਾ ਮੂਠਾ ਉੱਚੀ ਉੱਚੀ ਹੱਸਿਆ। ਕਹਿੰਦਾ, ਓਹੋ, ਮੈਂ ਤੇ ਐਵੇਂ ਹੀ ਰਾਤ ਦਾ ਸੋਚੀ ਜਾਂਦਾ, ਗੁਰੂ ਗੋਬਿੰਦ ਸਿੰਘ ਦਾ ਬਦਲਾ ਉਹਦੇ ਪੁੱਤਾਂ ਤੋਂ ਲਵਾਂਗਾ। ਇਹ ਤੇ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਡਰਾਉਣ ਧਮਕਾਉਣ ਦੀ ਲੋੜ ਨਹੀਂ ਹੈ। ਜਾਓ, ਇਹਨਾਂ ਨੂੰ ਖਾਣ ਤੇ ਖੇਡਣ ਦੀਆਂ ਚੀਜ਼ਾਂ ਦਿਓ, ਐਦਾਂ ਦੇ ਖਿਡੌਣੇ ਦਿਓ, ਦੋ ਚੌਂ ਦਿਨਾਂ ਵਿੱਚ ਭੁੱਲ ਜਾਣਗੇ ਆਪਣੇ ਪਿਓ ਨੂੰ। ਇਹਨਾਂ ਨੂੰ ਖਾਣ, ਖੇਡਣ, ਪਹਿਨਣ ਦੀਆਂ ਚੀਜ਼ਾਂ ਦਿਓ, ਦੋ ਚਾਰ ਦਿਨਾਂ 'ਚ ਭੁੱਲ ਜਾਣਗੇ ਆਪਣੇ ਪਿਓ ਨੂੰ। ਸਭ ਹੱਸ ਪਏ। ਸਾਧ ਸੰਗਤ, ਗੁਲਾਮ ਲੋਕ, ਰਾਜਿਆਂ ਦੇ ਜਿਹੜੇ ਗੁਲਾਮ ਹੁੰਦੇ, ਉਹ ਰਾਜਿਆਂ ਨਾਲ ਹੀ ਹੱਸਦੇ ਨੇ, ਰਾਜਿਆਂ ਨਾਲ ਹੀ ਚੁੱਪ ਹੁੰਦੇ ਨੇ। ਜੇ ਰਾਜਾ ਹੱਸਦਾ ਤੇ ਬਾਕੀ ਵੀ ਉਸੇ ਤਰ੍ਹਾਂ, ਬਾਕੀ ਵੀ ਸਭ ਹੱਸ ਪਏ। ਸਾਹਿਬਜ਼ਾਦਿਆਂ ਨੂੰ ਬਾਕੀਆਂ ਦੁਕਾਨਾਂ ਨੇ, ਖਿਡੌਣਿਆਂ ਦੀਆਂ ਦੁਕਾਨਾਂ ਨੇ, ਸਜਿਆ ਹੋਇਆ ਬਾਜ਼ਾਰ ਹੈ। ਸਰਹਿੰਦ ਦੇ ਬਾਜ਼ਾਰ ਵਿੱਚ ਸਿਪਾਹੀ ਘੁਮਾਉਂਦੇ ਰਹੇ, ਕਿਸੇ ਵੀ ਇੱਕ ਚੀਜ਼ ਵੱਲ ਸਾਹਿਬਜ਼ਾਦਿਆਂ ਦੀ ਨਜ਼ਰ ਨਹੀਂ ਗਈ। ਮਠਿਆਈਆਂ ਪਈਆਂ ਸੀ ਖਾਣ ਵਾਲੀਆਂ, ਭੁੱਖ ਵੀ ਲੱਗੀ ਸੀ, ਪਰ ਖਾਧਾ ਪਤਾ ਕਿਉਂ ਨਹੀਂ? ਚਿੱਤ ਵਿੱਚ ਇੱਕੋ ਹੀ ਗੱਲ ਹੈ, ਸਾਡੀ ਦਾਦੀ ਬੁਰਜ ਵਿੱਚ ਭੁੱਖੀ ਬੈਠੀ ਹੈ, ਸਾਡੀ ਦਾਦੀ ਨੇ ਕਿਹੜਾ ਕੁਝ ਖਾਧਾ? ਸਾਧ ਸੰਗਤ, 2 ਰਾਤਾਂ ਤੇ 2 ਦਿਨ ਹੋ ਗਏ ਭੁੱਖਿਆਂ ਨੂੰ ਸਾਹਿਬਜ਼ਾਦਿਆਂ ਨੂੰ। 7 ਸਾਲ ਦੀ ਉਮਰ ਵਿੱਚ ਕੋਈ 2 ਦਿਨ ਬੱਚਾ ਭੁੱਖਾ ਰਵੇ, ਹਾਲਾਤ ਵੇਖਿਓ ਕੀ ਬਣਦੇ। ਇਹ ਤਾਂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ। ਪਾਤਸ਼ਾਹ ਦੇ ਉਹ ਸਾਹਿਬਜ਼ਾਦੇ ਮਠਿਆਈਆਂ ਵੱਲ, ਚੀਜ਼ਾਂ ਵੱਲ ਵੇਖਦੇ ਨੇ, ਭੁੱਖ ਜ਼ਰੂਰ ਹੈ, ਪਰ ਨਜ਼ਰ ਭਰ ਕੇ ਕਿਉਂ ਨਹੀਂ ਵੇਖਿਆ, ਕਿਉਂ ਨਹੀਂ ਖਾਧਾ? ਇੱਕੋ ਹੀ ਚਿੱਤ ਵੇ, ਸਾਡੀ ਦਾਦੀ ਵੀ ਤਾਂ ਭੁੱਖੀ ਬੈਠੀ। ਫਿਰ ਖਿਡੌਣਿਆਂ ਵੱਲ ਨਜ਼ਰ ਪਈ। ਵੇਂਹਦਿਆਂ ਵੇਂਹਦਿਆਂ ਖਿਡੌਣਿਆਂ ਦੀ ਇੱਕ ਦੁਕਾਨ ਨਜ਼ਰ ਆਈ। ਭੱਜ ਕੇ ਦੋਵਾਂ ਸਾਹਿਬਜ਼ਾਦਿਆਂ ਖਿਡੌਣੇ ਚੁੱਕ ਲਏ। ਸਿਪਾਹੀਆਂ ਦੇ ਮਨ 'ਚ ਆਇਆ ਕਿ ਚਲੋ ਕੁਝ ਤਾਂ ਲਿਆ ਨਾ, ਕਿਉਂ ਵਜ਼ੀਰ ਖਾਨ ਨੇ ਪੁੱਛਣਾ, ਬਾਜ਼ਾਰ ਘੁਮਾਉਣ ਗਏ ਸੀ, ਕੀ ਲਿਆ? ਚੁੱਕ ਲਏ ਦੋਵਾਂ ਸਾਹਿਬਜ਼ਾਦਿਆਂ ਖਿਡੌਣੇ, ਲੱਕੜ ਦੀਆਂ ਛੋਟੀਆਂ ਛੋਟੀਆਂ ਤਲਵਾਰਾਂ ਤੇ ਤੀਰ ਕਮਾਨ ਚੁੱਕ ਲਏ।
ਤੇ ਦੋਵੇਂ ਸਾਹਿਬਜ਼ਾਦੇ ਉਹਨਾਂ ਨਾਲ ਖੇਡਣ ਲੱਗ ਪਏ। ਛੋਟਾ ਬਾਬਾ ਫਤਿਹ ਸਿੰਘ ਤੀਰ ਚਲਾਉਂਦਾ, ਵੱਡਾ ਬਾਬਾ ਜੋਰਾਵਰ ਸਿੰਘ ਚੁੱਕ ਕੇ ਲਿਆਉਂਦਾ। 7-9 ਸਾਲ ਦੀ ਤਕਰੀਬਨ ਉਮਰ ਹੈ, ਤਲਵਾਰਾਂ ਤੀਰਾਂ ਨਾਲ ਖੇਡਦੇ ਰਹੇ। ਅਖੀਰ ਦੁਪਹਿਰੋਂ ਬਾਅਦ ਵੱਡੀ ਘੜਿਆਲ ਵੱਜੀ, ਆਵਾਜ਼ ਆਈ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਵੇ। ਕਚਹਿਰੀ ਫਿਰ ਲੱਗ ਗਈ। ਦੋਵਾਂ ਸਾਹਿਬਜ਼ਾਦਿਆਂ ਨੂੰ ਸਿਪਾਹੀ ਫਿਰ ਬਾਜ਼ਾਰੋਂ ਘੁਮਾ ਕੇ ਕਚਹਿਰੀ ਵਿੱਚ ਲੈ ਆਏ। ਬਣੀ ਹੋਈ ਸਜੀ ਕਚਹਿਰੀ ਵਿੱਚ ਉੱਚੀ ਫਸੀਲ ਤੇ ਵਜ਼ੀਰ ਖਾਂ ਬੈਠਾ। ਪੇਸ਼ ਕੀਤੇ ਸਾਹਿਬਜ਼ਾਦੇ। ਵਜ਼ੀਰ ਖਾਂ ਪੁੱਛਦਾ, ਕੁਝ ਖਾਧਾ ਇਹਨਾਂ ਨੇ? ਸਿਪਾਹੀ ਕਹਿੰਦੇ, ਜੀ ਨਹੀਂ, ਖਾਧਾ ਨਹੀਂ ਕੁਝ ਵੀ। ਬੜੀਆਂ ਚੀਜ਼ਾਂ ਵਿਖਾਈਆਂ, ਖਾਧਾ ਨਹੀਂ, ਪਰ ਖੇਡਣ ਵਾਸਤੇ ਖਿਡੌਣੇ ਚੁੱਕ ਲਏ ਨੇ। ਜਦੋਂ ਦੇ ਆ ਤੀਰ ਕਮਾਨ ਤੇ ਲੱਕੜ ਦੀਆਂ ਤਲਵਾਰਾਂ ਚੁੱਕੀਆਂ, ਤਦੋਂ ਦੇ ਖੇਡੀ ਜਾਂਦੇ ਨੇ। ਕਦੇ ਤੀਰ ਚਲਾਉਂਦੇ ਨੇ, ਕਦੇ ਚੁੱਕ ਕੇ ਲਿਆਉਂਦੇ। ਤੀਰਾਂ ਤੇ ਤਲਵਾਰਾਂ ਨਾਲ ਖੇਡਦੇ ਨੇ ਗੁਰੂ ਗੋਬਿੰਦ ਦੇ ਲਾਲ, ਸਿਰਫ ਖਿਡੌਣੇ ਤੀਰ ਤੇ ਤਲਵਾਰ। ਵਜ਼ੀਰ ਖਾਨ ਨੇ ਵੇਖਿਆ ਹੱਥਾਂ 'ਚ ਲੱਕੜ ਦੀਆਂ ਤਲਵਾਰਾਂ। ਤੁਸੀਂ ਵੀ ਦੁਸ਼ਹਿਰੇ ਦੇ ਮੇਲੇ ਤੇ ਜਾਂਦੇ ਹੋ ਨਾ, ਤਾਂ ਬੱਚਿਆਂ ਨੂੰ ਲੈ ਕੇ ਦਿੰਦੇ ਹੋ ਜੀ। ਹੌਲ ਉਡਾ ਕੇ ਹੱਸ ਕੇ ਬੋਲਿਆ ਨਾ, ਲੱਕੜ ਦੀਆਂ ਤਲਵਾਰਾਂ ਨਾਲ ਕੀ ਕਰੋਗੇ? ਕਹਿੰਦੇ ਨੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਬੋਲੇ ਗਰਜਮੀ ਆਵਾਜ਼ ਵਿੱਚ, ਅੱਖਾਂ ਰੋਹ ਵਿੱਚ ਲਿਆ ਕੇ ਕਹਿੰਦੇ, ਵਜ਼ੀਰ ਖਾਂ, ਅਸੀਂ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਹਾਂ, ਛੱਡ ਕੇ ਵੇਖ, ਜੇ ਵੱਢਣ ਤੇ ਆ ਗਏ ਲੱਕੜ ਦੀ ਤਲਵਾਰ ਨਾਲ ਵੀ ਤੇਰਾ ਸਿਰ ਵੱਢ ਦਿਆਂਗੇ। ਇੰਨੀ ਗੱਲ ਸੁਣ ਕੇ ਹੈਰਾਨ ਹੋ ਗਿਆ ਵਜ਼ੀਰ ਖਾਂ। ਕਹਿੰਦਾ, ਇੰਨੇ ਗੁਸਤਾਖ ਬੱਚੇ, ਓਏ ਗੁਸਤਾਖ ਬੱਚਿਓ, ਤੁਹਾਨੂੰ ਕਤਲ ਕਰ ਦਿੱਤਾ ਜਾਏਗਾ। ਸਾਹਿਬਜ਼ਾਦਿਆਂ ਕਿਹਾ, ਛੱਡ ਕੇ ਵੇਖ, ਅਸੀਂ ਗੁਰੂ ਗੋਬਿੰਦ ਸਿੰਘ ਦੇ ਲਾਲ ਹਾਂ, ਲੱਕੜ ਦੀ ਤਲਵਾਰ ਨਾਲ ਵੀ ਤੈਨੂੰ ਵੱਢ ਦਿਆਂਗੇ। ਵਜ਼ੀਰ ਖਾਨ ਨੇ ਕਿਹਾ, ਮੇਰੀ ਨਜ਼ਰਾਂ ਤੋਂ ਦੂਰ ਲੈ ਜਾਓ, ਅੱਜ ਦੀ ਰਾਤ ਇਹਨਾਂ ਨੂੰ ਭੁੱਖੇ ਪਿਆਸੇ ਠੰਡ ਵਿੱਚ ਬੁਰਜ ਤੇ ਫਿਰ ਰੱਖੋ। ਠੰਡੇ ਬੁਰਜ ਤੋਂ ਕੱਲ ਸਵੇਰੇ ਵੇਖਾਂਗਾ ਇਹਨਾਂ ਵਿੱਚ ਕੀ ਹੈ, ਕੱਲ ਵੇਖਾਂਗਾ ਇਹਨਾਂ ਦੀ ਆਕੜ। ਦੋਵਾਂ ਸਾਹਿਬਜ਼ਾਦਿਆਂ ਨੂੰ ਵਾਪਸ ਘੱਲ ਦਿੱਤਾ। ਜਦੋਂ ਮਾਂ ਗੁਜਰੀ ਕੋਲ ਸ਼ਾਮਾਂ ਨੂੰ ਪਹੁੰਚੇ, ਮਾਤਾ ਗੁਜਰੀ ਪੁੱਛਦੀ ਹੈ, ਵੇ ਲਾਲ, ਅੱਜ ਕੀ ਹੋਇਆ? ਜਦੋਂ ਸਾਰੀ ਕਹਾਣੀ ਦੱਸੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ, ਦਾਦੀ ਮਾਂ, ਦਾਦੀ ਮਾਂ, ਅੱਜ ਉਹਨੇ ਸਾਨੂੰ ਆਹ ਚੀਜ਼ਾਂ ਦਿੱਤੀਆਂ। ਜਦੋਂ ਵਜ਼ੀਰ ਖਾਨ ਨੂੰ ਮੈਂ ਕਿਹਾ ਨਾ ਲੱਕੜ ਦੀ ਤਲਵਾਰ ਨਾਲ ਤੈਨੂੰ ਵੱਢ ਦਿਆਂਗੇ, ਦਾਦੀ ਮਾਂ ਡਰ ਗਿਆ। ਤੇ ਸਾਧ ਸੰਗਤ, ਦਾਦੀ ਨੇ ਘੁੱਟ ਕੇ ਸੀਨੇ ਨਾਲ ਲਾ ਲਿਆ। ਬੜੀ ਕਮਾਲ ਦੀ ਗੱਲ ਹੋਈ। ਜਦੋਂ ਸਾਹਿਬਜ਼ਾਦਿਆਂ ਨੂੰ ਵਾਪਸ ਕਰ ਲਿਆ ਨਾ, ਜਾਓ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾਓ, ਉਦੋਂ ਇੱਕ ਵਿਦਵਾਨ ਲਿਖਦਾ ਹੈ, ਕਹਿੰਦਾ ਕਚਹਿਰੀਓਂ ਬਾਹਰ ਨਿਕਲਣ ਲੱਗੇ ਸਾਹਿਬਜ਼ਾਦੇ ਤੇ ਡਰੇ ਵਜ਼ੀਰ ਖਾਨ ਨੇ ਆਵਾਜ਼ ਦੇ ਕੇ ਸਿਪਾਹੀਆਂ ਨੂੰ ਕਿਹਾ, ਓਏ ਰੁਕ ਜਾਓ।
ਇਹਨਾਂ ਕੋਲੋਂ ਤੀਰ ਤੇ ਤਲਵਾਰਾਂ ਵਾਪਸ ਲੈ ਲਓ। ਲੱਕੜ ਦੀਆਂ ਤਲਵਾਰਾਂ ਵੀ ਸਾਹਿਬਜ਼ਾਦਿਆਂ ਤੋਂ ਵਾਪਸ ਲੈ ਲਈਆਂ। ਪਤਾ ਕਿਉਂ? ਸੋ ਡਰੇ ਜੋ ਪਾਪ ਕਮਾਵੰਦਾ, ਧਰਮੀ ਵਿਗਸੇਤ। ਪਾਪੀ ਬੰਦੇ ਨੂੰ ਡਰ ਲੱਗਦਾ। ਕਿਉਂ? ਜਦੋਂ ਪਾਪੀ ਦੀ ਮੌਤ ਆਉਂਦੀ, ਲੱਕੜ ਦੀ ਤਲਵਾਰ ਨਾਲ ਵੀ ਆ ਸਕਦੀ ਹੈ। ਉਹ ਡਰ ਗਿਆ ਕਿਤੇ ਕਹਿੰਦੇ ਨੇ ਲੱਕੜ ਦੀ ਤਲਵਾਰ ਨਾਲ ਵੱਢ ਦਿਆਂਗੇ। ਉਹ ਖਿਡੌਣੇ ਵੀ ਵਾਪਸ ਲੈ ਲਏ। ਮਾਂ ਗੁਜਰੀ ਨੇ ਠੰਡੇ ਬੁਰਜ ਵਿੱਚ ਫਿਰ ਕਥਾ ਸੁਣਾਈ, ਵੇ ਪੁੱਤ ਆਓ ਮੈਂ ਤੁਹਾਨੂੰ ਤੁਹਾਡੇ ਦਾਦੇ ਦੀ ਕਥਾ ਸੁਣਾਵਾਂ। ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦੀ ਕਥਾ ਸੁਣਾਉਂਦੇ ਰਹੇ। ਸਾਹਿਬਜ਼ਾਦੇ ਕਥਾ ਸੁਣ ਕੇ ਅੱਧੀ ਰਾਤ ਹੋ ਗਈ। ਕੱਲ ਤੇ ਸੌਂ ਗਏ ਸੀ, ਅੱਜ ਨਹੀਂ ਸੁੱਤੇ। ਪਤਾ ਕਿਉਂ? ਪੇਟ ਦੀ ਭੁੱਖ ਸੌਣ ਨਹੀਂ ਦਿੰਦੀ। 2 ਦਿਨ ਤੇ ਤੀਜੀ ਰਾਤ ਹੈ। ਸੱਜਣੋ, ਸਿਆਣੇ ਕਹਿੰਦੇ ਨੇ ਮੌਤ ਨਾਲੋਂ ਵੀ ਬੁਰੀ ਹੈ ਭੁੱਖ। ਭੁੱਖੇ ਰਹਿਣਾ ਬਹੁਤ ਵੱਡਾ ਤਸ਼ੱਦਦ ਹੈ, ਕਹਿਣਾ ਸੌਖਾ ਹੈ। ਚਲੋ ਮੈਂ ਅੱਜ ਤੁਹਾਨੂੰ ਬੇਨਤੀ ਕਰਾਂਗਾ, ਕਿਸਾਨੀ ਹੱਕਾਂ ਵਾਸਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਗੌਰਮੈਂਟ ਅੰਦਰੋਂ ਹਿੱਲ ਗਈ ਹੈ। ਤੁਹਾਨੂੰ ਵੀ ਬੇਨਤੀ ਕਰਾਂਗਾ, ਜਦੋਂ ਵਕਤ ਮਿਲੇ, ਜਿੱਥੇ ਫਤਿਹਗੜ੍ਹ ਸਾਹਿਬ ਜਾਣਾ ਜ਼ਰੂਰੀ ਹੈ, ਉੱਥੇ ਤੁਸੀਂ ਖਨੌਰੀ ਬਾਰਡਰ ਤੇ ਵੀ ਜ਼ਰੂਰ ਹਾਜ਼ਰੀ ਲਵਾਇਓ। ਇਹ ਸਾਡਾ ਅਧਿਕਾਰ ਹੱਕ ਬਣਦਾ, ਅਸੀਂ ਆਪਣੇ ਹੱਕਾਂ ਵਾਸਤੇ ਬੈਠੇ। ਜਿਹੜਾ ਬੰਦਾ ਬੈਠੇ ਹੱਕ ਸੱਚ ਲਈ, ਹਾਂ ਦਾ ਨਾਰਾ ਜ਼ਰੂਰ ਮਾਰੋ ਉੱਥੇ ਜਾ ਕੇ, ਇਹ ਤੁਹਾਡਾ ਫਰਜ਼ ਬਣਦਾ ਨਗਰ ਵੱਲੋਂ। ਖੈਰ, ਫਰੀਦਾ ਮੌਤ ਤੋਂ ਭੁੱਖ ਬੁਰੀ, ਮੌਤ ਨਾਲੋਂ ਵੀ ਭੁੱਖ ਬੁਰੀ। ਭੁੱਖ ਬਹੁਤ ਕੁਝ ਕਰਾ ਦਿੰਦੀ ਹੈ। ਸਾਹਿਬਜ਼ਾਦਿਆਂ ਨੂੰ ਨੀਂਦ ਨਾ ਪਈ। ਮਾਂ ਗੁਜਰੀ ਨੂੰ ਪਤਾ ਸੀ ਪੇਟ ਦੀ ਭੁੱਖ ਇਹਨਾਂ ਨੂੰ ਸੌਣ ਨਹੀਂ ਦਿੰਦੀ। ਕਮਰ ਕੱਸੇ ਕੱਸ ਦਿੱਤੇ, ਤਾਂ ਵੀ ਪੇਟ ਦੀ ਭੁੱਖ ਦਾ ਦਰਦ ਅੰਦਰੋਂ ਨੀਂਦ ਨਹੀਂ ਸੀ ਪੈਣ ਦਿੰਦਾ। ਇੰਨੇ ਨੂੰ ਕਰਤੇ ਪੁਰਖ ਦੀ ਖੇਡ ਰਚਨਾ ਬਣੀ। ਅੱਧੀ ਰਾਤ ਘੁੱਪ ਹਨੇਰਾ ਧੁੰਦ ਪਈ ਹੋਈ, ਕੋਈ ਬੰਦਾ ਬੁਰਜ ਦੀਆਂ ਪੌੜੀਆਂ ਚੜ੍ਹ ਆਇਆ। ਜਦੋਂ ਪੈਰਾਂ ਦੀ ਪੈਸ਼ਲ ਹੋਈ, ਮਾਂ ਗੁਜਰੀ ਨੇ ਦੋਵਾਂ ਸਾਹਿਬਜ਼ਾਦਿਆਂ ਦਾ ਮੂੰਹ ਗੋਦੀ 'ਚ ਢੱਕਿਆ ਹੋਇਆ, ਆਪ ਸਿਰ ਨਿਵਿਆ ਹੋਇਆ ਗੁਰੂ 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 ਜਪਦੀ ਹੈ। ਪੈਸ਼ਲ ਸੁਣੀ ਪੈਰਾਂ ਦੀ, ਇੱਕਦਮ ਸਿਰ ਚੁੱਕਿਆ। ਇੰਨੇ ਨੂੰ ਬੰਦਾ ਕੋਲ ਆ ਗਿਆ। ਮਾਂ ਗੁਜਰੀ ਨੇ ਬੜੀ ਗੌਰ ਨਾਲ ਵੇਖ ਕੇ ਕਿਹਾ, ਵੇ ਤੂੰ ਕੌਣ ਹੈ? ਅੱਧੀ ਰਾਤ ਨੂੰ ਮੇਰੇ ਸਾਹਿਬਜ਼ਾਦਿਆਂ ਨੂੰ ਲੈਣ ਆ ਗਿਆ? ਤੇ ਇੱਕਦਮ ਕੋਲ ਹੋ ਕੇ ਕਿਹਾ, ਹੱਥ ਜੋੜ ਕੇ, ਨਹੀਂ ਨਹੀਂ ਮਾਤਾ, ਆਵਾਜ਼ ਨਾ ਕਰੋ। ਮਾਤਾ ਜੀ, ਮੈਂ ਤੁਹਾਡੇ ਦਰਸ਼ਨ ਕਰਨ ਆਇਆ। ਵੇ ਤੂੰ ਕੌਣ ਹੈ?
ਮਾਤਾ, ਮੈਨੂੰ ਲੋਕ ਮੋਤੀ ਰਾਮ ਮਹਿਰਾ ਕਹਿੰਦੇ ਨੇ, ਮੈਂ ਇੱਥੇ ਝਾੜੂ ਬਰਦਾਰ ਹਾਂ, ਸਾਰੀ ਕਚਹਿਰੀ ਵਿੱਚ ਮਹਿਲਾਂ ਵਿੱਚ ਝਾੜੂ ਦਾ ਕੰਮ ਮੇਰਾ ਹੁੰਦਾ ਹੈ, ਪਾਣੀ ਢੋਣ ਦਾ ਮੇਰਾ ਕੰਮ ਹੁੰਦਾ ਹੈ। ਪਰ ਮੈਂ ਕੱਲ੍ਹ ਦਾ ਪਰਸੋਂ ਸ਼ਾਮ ਦਾ ਵੇਖਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਤੇ ਮਾਤਾ ਠੰਡੇ ਬੁਰਜ ਵਿੱਚ ਆਏ ਨੇ। ਅੱਜ ਮੈਂ ਮਸਾਂ ਰਾਤ ਦੇ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਘਰ ਦੀ ਇੱਕ ਅੱਧ ਚੀਜ਼ ਸੀ ਉਹ ਵੇਚ ਦਿੱਤੀ ਹੈ, ਤੁਹਾਡੇ ਤੱਕ ਪਹੁੰਚੇ ਹਾਂ, ਬਸ ਮੈਨੂੰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਦੁੱਧ ਪਿਲਾ ਲੈਣ ਦਿਓ। ਉਹਨੇ ਕੰਬਲ ਦੀ ਬੁੱਕਲ ਚੋਂ ਜੱਗ ਰੱਖ ਦਿੱਤਾ ਦੁੱਧ ਦਾ, ਧਰੇ ਹੋਏ ਦੋ ਗਲਾਸ ਮੋਹਰੇ ਰੱਖੇ। ਮਾਤਾ ਗੁਜਰੀ ਨੇ ਕਿਹਾ, ਵੇ ਰੁਕ ਜਾ, ਤੈਨੂੰ ਦੁੱਧ ਪਿਲਾਉਣਾ ਮਹਿੰਗਾ ਪੈ ਸਕਦਾ, ਜਾ ਚਲਾ ਜਾ। ਸਾਡਾ ਕੀ, ਅਸੀਂ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਸ਼ਹੀਦ ਹੋ ਜਾਣੇ, ਵੇ ਤੈਨੂੰ ਦੁੱਧ ਪਿਲਾਉਣਾ ਮਹਿੰਗਾ ਪੈ ਜਾਣਾ, ਜਾ ਮੋਤੀ ਰਾਮਾ, ਸਾਨੂੰ ਸਾਡੇ ਹਾਲਾਤ ਤੇ ਰਹਿਣ ਦੇ, ਪੁੱਤ ਚਲਾ ਜਾ। ਬਾਬੇ ਮੋਤੀ ਰਾਮ ਨੇ ਹੱਥ ਜੋੜ ਕੇ ਕਿਹਾ, ਮਾਂ ਜਿੰਨਾ ਮਰਜ਼ੀ ਮਹਿੰਗਾ ਪੈ ਜਾਏ, ਇੱਕ ਵਾਰ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾ ਲੈਣ ਦਿਓ, ਜਿੰਨੀ ਮਰਜ਼ੀ ਕੀਮਤ ਚੁਕਾਉਣੀ ਪੈ ਜਾਏ, ਇੱਕ ਵਾਰ ਮੈਨੂੰ ਸੇਵਾ ਕਰ ਲੈਣ ਦਿਓ। ਜਦੋਂ ਮੋਤੀ ਰਾਮ ਮਹਿਰੇ ਦੀ ਦ੍ਰਿੜਤਾ ਵੇਖੀ, ਫਿਰ ਮਾਤਾ ਗੁਜਰੀ ਨੇ ਕਿਹਾ, ਲਿਆ ਵੇ ਮੋਤੀਆ, ਜਾ ਤੇਰੀ ਸੇਵਾ ਸਫਲ ਹੋਏਗੀ। ਦੋ ਗਲਾਸ ਦੁੱਧ ਦੇ ਭਰੇ ਕੰਗਣੀ ਵਾਲੇ, ਅੱਜ ਉਹ ਗਲਾਸ ਉੱਥੇ ਸੀਨੇ ਵਸੀਨੇ ਅੱਗੇ ਉਹਨਾਂ ਦੇ ਪਰਿਵਾਰਾਂ ਤੋਂ ਪਹੁੰਚ ਕੇ ਗੁਰਦੁਆਰੇ ਰੱਖੇ ਹੋਏ ਨੇ। ਜਦੋਂ ਦੋ ਗਲਾਸ ਭਰ ਕੇ ਦੁੱਧ ਦੇ ਮੋਹਰੇ ਰੱਖੇ, ਸਾਹਿਬਜ਼ਾਦਿਆਂ ਨੂੰ ਮਾਂ ਗੁਜਰੀ ਨੇ ਦੁੱਧ ਫੜਾਇਆ। ਦੋਵਾਂ ਪੋਤਿਆਂ ਨੇ ਦਾਦੀ ਦੇ ਮੂੰਹ ਨੂੰ ਲਾ ਕੇ ਗਲਾਸ ਕਿਹਾ, ਦਾਦੀ ਮਾਂ ਦੁੱਧ ਸੁੱਚਾ ਕਰ ਦਿਓ। ਸੱਜਣੋ, ਬੰਦਗੀ ਵਾਲੇ ਘਰ ਵਿੱਚ ਕੋਈ ਹੋਣ, ਇਹ ਚੇਤੇ ਰੱਖਿਓ, ਦਾਦਾ ਦਾਦੀ ਅੱਜ ਵੀ ਬੰਦਗੀ ਵਾਲੇ ਹੋਣ, ਉਹਨਾਂ ਦੀ ਜੂਠੀ ਚੀਜ਼ ਬੱਚਿਆਂ ਲਈ ਸੁੱਚੀ ਹੁੰਦੀ ਹੈ। ਉਹਨਾਂ ਦੇ ਮੂੰਹ ਦੀਆਂ ਜੂਠੀਆਂ ਚੀਜ਼ਾਂ ਬੱਚਿਆਂ ਵਾਸਤੇ ਬਹੁਤ ਕੁਝ ਦਿੰਦੀਆਂ। ਸਾਹਿਬਜ਼ਾਦਿਆਂ ਦਾਦੀ ਦੇ ਮੂੰਹ ਨੂੰ ਲਾ ਕੇ ਦੁੱਧ ਕਿਹਾ, ਪਹਿਲਾਂ ਤੁਸੀਂ ਸੁੱਚਾ ਕਰੋ। ਮਾਂ ਗੁਜਰੀ ਨੇ ਦੋਵਾਂ ਗਲਾਸਾਂ ਤੋਂ ਦੋ ਘੁੱਟਾਂ ਭਰੀਆਂ, ਦੋਵਾਂ ਸਾਹਿਬਜ਼ਾਦਿਆਂ ਰੱਜ ਕੇ ਦੁੱਧ ਪੀਤਾ। ਜਦੋਂ ਸਾਹਿਬਜ਼ਾਦੇ ਦੁੱਧ ਨਾਲ ਰੱਜ ਗਏ, ਮਾਂ ਗੁਜਰੀ ਨੇ ਇੱਕ ਬਚਨ ਕਿਹਾ, ਵੇ ਮੋਤੀਆ ਤੂੰ ਬੜਾ ਹੀ ਪੁੰਨ ਕਮਾਇਆ, ਮੇਰੇ ਪੋਤਿਆਂ ਨੂੰ ਦੁੱਧ ਪਿਲਾ ਕੇ ਬੜਾ ਪੁੰਨ ਕਮਾਇਆ, ਹੁਣ ਮੇਰੇ ਪੋਤੇ ਸ਼ਹੀਦ ਵੀ ਹੋ ਜਾਣ ਮੈਨੂੰ ਗਮ ਨਹੀਂ ਹੋਏਗਾ। ਕਿਉਂ? ਗੁਰੂ ਗੋਬਿੰਦ ਸਿੰਘ ਦੇ ਪੁੱਤ ਭੁੱਖੇ ਨਹੀਂ ਗਏ।